ਹਰਜੀਤੀ, ਮੈਂ ਚੱਲਿਆ ਨਹਾਉਣ ਤੇ ਜੇ 5-6 ਮਿੰਟ ਵਿੱਚ ਬਾਹਰ ਨਾ ਨਾ ਆਇਆ, ਬੂਹਾ ਤੋੜ ਕੇ ਬਾਹਰ ਕੱਢ ਲਿਓ।
ਕੁੱਤਿਆਂ ਤਰ੍ਹਾਂ ਉਦੋਂ ਦਾ ਭੌਂਕੀ ਜਾਂਦਾ, ਉੱਥੇ ਜਾ ਕੇ ਮੂੰਹ ਤਾਂ ਧੋਤਾ ਨਹੀਂ ਜਾਂਦਾ ਤੇ ਨਹਾਉਣ ਤੇਰੇ ਉੱਥੇ ਤਾਂ ਜੰਗਿਆ ਜਾਣਾ ਵਾ।
ਟੈਂਕੀ ਭਰ ਗਈ, ਜਾਂ ਮੋਟਰ ਬੰਦ ਕਰਕੇ ਆ ਭੱਜ ਕੇ।
ਵੇਖ ਲੂੰ ਤੈਨੂੰ ਮੈਂ, ਵੱਡੀ ਤੂੰ ਆਈ ਐ ਗਿੱਜੀ ਆਉਂ ਆਦੇ ਭਰਾਵਾਂ ਦੀ। ਮੇਰੇ ਸੁਭਾਅ ਦਾ ਤਾਂ ਤੈਨੂੰ ਪਤਾ ਹੀ ਆ ਫਿਰ।
ਤੇ ਕੀ ਪਤਾ ਵਾ?
ਗਰਮ ਸੁਭਾਅ ਆ ਉਹਦਾ ਮੇਰਾ।
ਗਰਮ ਆ ਇੱਥੇ।
ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਫੇਰ ਮੀਟਰ ਲਾਇਆ। ਬਹੁਤ ਬਹੁਤ ਧੰਨਵਾਦ। ਇਹ ਬਿਜਲੀ ਮਹਿਕਮੇ, ਬਹੁਤ ਬਹੁਤ ਧੰਨਵਾਦ। ਤੁਹਾਨੂੰ ਮੈਂ ਦੱਸ ਦੇਣਾ ਚਾਹਣਾ, ਅਸੀਂ ਨਹਾ ਕੇ ਨੋਟਿਕ
ਮੇਰਾ ਤਾਂ ਲਾਇਆ ਆ।
ਐਂਬਰ ਕੰਪ, ਓ ਮਾਈ ਗੋਡ, ਅਮਰੀਕਨ ਈਗਲ ਦੀ ਟੀ-ਸ਼ਰਟ ਪਾ ਕੇ ਫੁਕਰੀ 'ਚ ਬਾਹਰ ਨਿਕਲ ਗਿਆ। ਇਹ ਹਰਜੀਤ ਕੌਰ ਪਾਲੇ ਦੀ ਕੁੜੀ, ਜਾਣੀ ਕਿ ਚਾਹ ਨਾਲ ਚੇਅਰਸ ਕਰੋ।
ਵਾਈਫਾਈ ਦਾ ਇਨਵਰਟਰ।
ਚੇਅਰਸ।
ਇਹ ਰਾਤ ਵੀ ਚੱਲਦਾ ਹੀ ਸੀ ਪਿਓ।
ਨਹੀਂ ਕਰਦੀ, ਬੜੀ ਐਟੀਟਿਊਡ ਬਹੁਤ ਜ਼ਿਆਦਾ ਆ। ਗੁੱਡ ਮਾਰਨਿੰਗ ਦੇ ਨਾਲ ਸਤਿ ਸ੍ਰੀ ਅਕਾਲ ਜੀ।
ਮੀਟਰ ਤੇ ਇਹੋ ਵਾਈ।
Yeah, thank you, love your name. ਇੰਨਾ ਮਾਨ ਸਤਿਕਾਰ ਦਿੰਦੇ ਹੋ ਤੜਕੇ ਤੜਕੇ ਠੰਡ ਤੇ।
ਕਹਿੰਦੀ ਇੱਕ ਵਾਰ ਤੁਸੀਂ
Thank you. ਸ਼ਰਟ ਪਾ ਕੇ ਫੁਕਰੀ 'ਚ ਬਾਹਰ ਨਿਕਲ ਗਿਆ। ਇਹ ਹਰਜੀਤ ਕੌਰ ਪਾਲੇ ਦੀ ਕੁੜੀ, ਜਾਣੀ ਕਿ ਚਾਹ ਨਾਲ ਚੇਅਰਸ ਕਰੋ।
ਵਾਈਫਾਈ ਦਾ ਇਨਵਰਟਰ।
ਚੇਅਰਸ।
ਇਹ ਰਾਤ ਵੀ ਚੱਲਦਾ ਹੀ ਸੀ ਪਿਓ।
ਨਹੀਂ ਕਰਦੀ, ਬੜੀ ਐਟੀਟਿਊਡ ਬਹੁਤ ਜ਼ਿਆਦਾ ਆ। ਗੁੱਡ ਮਾਰਨਿੰਗ ਦੇ ਨਾਲ ਸਤਿ ਸ੍ਰੀ ਅਕਾਲ ਜੀ।
ਮੀਟਰ ਤੇ ਇਹੋ ਵਾਈ।
Yeah, thank you, love your name. ਇੰਨਾ ਮਾਨ ਸਤਿਕਾਰ ਦਿੰਦੇ ਹੋ ਤੜਕੇ ਤੜਕੇ ਠੰਡ ਤੇ।